ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਮੌਜੂਦ ਆਂਗੇ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਅੰਦੋਲਨ ਦੇ ਮੋਰਚੇ ਦੇ ਵਿੱਚ, ਜਿਹੜਾ ਕਿ ਕੱਲ ਤਾਂ ਕਿਸਾਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੰਡੀਗੜ੍ਹ ਮੀਟਿੰਗ 'ਚੋਂ ਗ੍ਰਿਫਤਾਰ ਕੀਤਾ ਗਿਆ, ਹੋਰ ਕਾਕਾ ਸਿੰਘ ਕੋਟੜਾ ਤੇ ਹੋਰ ਜਿੰਨੇ ਆਗੂ ਸੀਗੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੱਲ ਗ੍ਰਿਫਤਾਰੀ ਹੋਈ ਤੇ ਤਾਂ ਅੱਜ ਸਵੇਰੇ ਜਿਹੜਾ ਆਪਰੇਸ਼ਨ ਕਲੀਨ ਸਵੀਪ ਜਿਹੜਾ ਜਿਸ ਨੂੰ ਨਾਮ ਦਿੱਤਾ ਗਿਆ ਹੈਗਾ, ਉਹ ਸ਼ੁਰੂ ਹੋਇਆ। ਮੋਰਚਾ ਕਲੀਨ ਸਵੀਪ ਆਪਰੇਸ਼ਨ ਦੇ ਦੌਰਾਨ ਜਿਹੜਾ ਪੂਰੇ ਸ਼ੰਭੂ ਅਤੇ ਖਨੌਰੀ ਮੋਰਚੇ ਨੂੰ ਜਿਹੜਾ ਉਹ ਸਾਫ਼ ਕਰਨਾ ਸੀ, ਜਿੰਨੇ ਕਿਸਾਨਾਂ ਦੇ ਟਰੈਕਟਰ, ਟਰਾਲੀ, ਤੰਬੂ ਸੀ, ਉਹ ਸਾਰੇ ਇੱਥੋਂ ਉਖਾੜੇ ਜਾਣੇ ਸੀ। ਤਾਂ ਹੁਣ ਪਿੱਛੇ ਦੀਆਂ ਤਸਵੀਰਾਂ ਤੁਸੀਂ ਮੇਰੇ ਦੇਖ ਸਕਦੇ ਹੋਗੇ, ਤਕਰੀਬਨ 7 ਵਜੇ ਦਾ ਸਮਾਂ ਹੈਗਾ। ਤਕਰੀਬਨ ਜਿੱਥੇ ਸਾਹਮਣੇ ਪੈਟਰੋਲ ਪੰਪ ਵੀ ਤੁਹਾਨੂੰ ਨਜ਼ਰ ਆਉਂਦਾ ਹੋਊਗਾ ਕਿ ਜਿੱਥੇ ਕਿਸਾਨ ਆਪਣੀ ਪ੍ਰੈਸ ਕਾਨਫਰੰਸ ਕਰਦੇ ਸੀ ਹਰ ਰੋਜ਼, ਉੱਥੇ ਤੱਕ ਜਿਹੜਾ ਇਹ ਸਫਾਈ ਅਭਿਆਨ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਹੈਗਾ। ਇੱਥੇ ਤੱਕ ਟਰੈਕਟਰ ਟਰਾਲੀਆਂ ਹਟਾਈਆਂ ਜਾ ਚੁੱਕੀਆਂ ਨੇ। ਕਹਿ ਸਕਦੇ ਹਾਂ ਕਿ ਤਕਰੀਬਨ 500 ਮੀਟਰ ਦਾ ਮੋਰਚਾ ਜਿਹੜਾ ਬਚਿਆ ਹੈਗਾ, 500 ਮੀਟਰ ਦੇ ਵਿੱਚ ਟਰਾਲੀਆਂ ਜਿਹੜੀਆਂ ਉਹ ਰਹਿੰਦੀਆਂ ਨੇ, ਬਾਕੀ 1 ਕਿਲੋਮੀਟਰ ਦੀਆਂ ਟਰਾਲੀਆਂ ਜਿਹੜੀਆਂ ਉਹ ਹਟਾ ਦਿੱਤੀਆਂ ਗਈਆਂ ਨੇ। ਤੇ ਇੱਥੇ ਹੀ ਜਿਹੜਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਹੋਰ ਲਾਮ ਲਸ਼ਕਰ, ਜੇ ਕਹਿ ਦਈਏ ਹਾਈਡਰਾ, ਜੇਸੀਬੀ ਮਸ਼ੀਨਾਂ, ਪੂਰਾ ਜਿਹੜਾ ਤਾਮਝਾਮ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਰੇ ਕੀਤਾ ਹੋਇਆ ਹੈਗਾ, ਚੱਲ ਰਿਹਾ ਹੈਗਾ। ਸਟੇਜ ਹੈ ਜਿਹੜੀ ਉਹ ਉਖਾੜੀ ਜਾ ਰਹੀ ਹੈ, ਖਾਲਸਾ ਏਡ ਦਾ ਜਿਹੜਾ ਉਹ ਸ਼ੈੱਡ ਹੈਗਾ ਉਹ ਵੀ ਪੁੱਟਿਆ ਜਾ ਰਿਹਾ ਹੈਗਾ। ਤੇ ਲੱਗਦਾ ਹੈ ਕਿ ਅੱਜ ਰਾਤ ਨੂੰ ਬਿਲਕੁਲ ਨਜ਼ਦੀਕ ਤੇ ਜਾ ਕੇ ਜਿਹੜਾ ਬਾਰਡਰ ਦੇ ਨਜ਼ਦੀਕ ਤੱਕ ਜਾਂ ਤਾਂ ਇਹ ਸਫਾਈ ਅਭਿਆਨ ਪੂਰਾ ਹੋ ਜਾਊਗਾ ਜਾਂ ਫਿਰ ਸਵੇਰ ਤੱਕ ਜਿਹੜਾ ਇਹ ਰੋਡ ਹੈਗਾ ਦਿੱਲੀ ਨੂੰ ਜਾਣ ਵਾਲਾ ਤਾਂ ਇਹ ਚਾਲੂ ਕਰ ਦਿੱਤਾ ਜਾਊਗਾ। ਵੱਡੀ ਗੱਲਬਾਤ ਇੱਥੇ ਇਹ ਵੀ ਹੈ ਕਿ ਅੱਜ ਇਸ ਵਿਚਾਲੇ ਜਿਹੜਾ ਪੰਜਾਬ ਸਰਕਾਰ ਦੀ ਸੀਐਮ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਪਰ ਮੀਟਿੰਗ ਹੋਈ ਹੈ। ਹਾਲਾਂਕਿ ਉਸ ਦੇ ਵਿੱਚ ਕੀ ਫੈਸਲੇ ਲਏ ਜਾਂਦੇ ਨੇ, ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਜਿਹੜੀ ਉਹ ਚਰਚਾ ਕੀਤੀ ਜਾ ਸਕਦੀ ਹੈ ਕਿ ਪੰਜਾਬ ਦੇ ਲੋਕ ਇਸ ਐਕਸ਼ਨ ਨੂੰ ਕਿਵੇਂ ਦੇਖਦੇ ਨੇ, ਪੰਜਾਬ ਦੇ ਲੋਕ ਦੇ ਨਾਲ ਅੱਗੇ ਨਜਿੱਠਣਾ ਕਿਵੇਂ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਜਿਹੜੇ ਉਹ ਹੋ ਰਹੇ ਨੇਗੇ। ਮੋਗੇ ਜ਼ਿਲ੍ਹੇ ਦੇ ਵਿੱਚ ਕਹਿ ਦਈਏ ਤਾਂ ਵੱਡੇ ਪੱਧਰ ਤੇ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਦੇਖਣ ਨੂੰ ਮਿਲਿਆ। ਖਾਸ ਗੱਲ ਇਹ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਅਪੀਲ ਵੀ ਇਹ ਕੀਤੀ ਗਈ ਹੈ ਕਿ ਜਿਹੜੇ ਕਿਸਾਨ ਨੇ ਉਹ ਆਪਣੇ ਜਿਹੜੇ ਰਜਿਸਟ੍ਰੇਸ਼ਨ ਕਰਾਉਣ ਤਾਂ ਉਸ ਤੋਂ ਬਾਅਦ ਉਹ ਆਪਣੇ ਟਰੈਕਟਰ ਨੇ ਜਿਹੜੇ ਜਾਂ ਸਾਧਨ ਨੇ ਉਹਨਾਂ ਦੇ ਉਹ ਲੈ ਕੇ ਜਾ ਸਕਦੇ ਨੇ, ਉਹਨਾਂ ਦੀਆਂ ਆਰਸੀਆਂ ਜਿਹੜੀਆਂ ਹੈਗੀਆਂ ਨੇ ਉਹ ਪ੍ਰਸ਼ਾਸਨ ਨੂੰ ਦਿਖਾਉਣ ਜਾਂ ਫਿਰ ਦੋ ਗਵਾਹ ਨਾਲ ਜ਼ਰੂਰ ਲੈ ਕੇ ਆਉਣ, ਤਾਂ ਜੋ ਬਾਅਦ ਦੇ ਵਿੱਚ ਉਹ ਆਪਣੇ ਸਾਧਨ ਲੈ ਕੇ ਜਾ ਸਕਦੇ ਨੇ। ਕੁਝ ਸਾਧਨ ਹੈਗੇ ਨੇ ਜਿਹੜੇ ਉਹ ਥਾਣਾ ਖਨੌਰੀ ਦੇ ਵਿੱਚ ਵੀ ਦੇਖਣ ਨੂੰ ਮਿਲੇ ਨੇ ਕਿ ਇੱਕ ਦੋ ਟਰਾਲੀਆਂ, ਜਿਵੇਂ ਇੱਕ ਦੋ ਜਿਹੜੀ ਗੱਡੀ ਹੈ ਕਿਸਾਨਾਂ ਦੀ, ਜਿਹੜੀਆਂ ਬਲੋਰੋ ਕੈਂਪਰ ਗੱਡੀਆਂ ਅਕਸਰ ਕਿਸਾਨ ਵਰਤਦੇ ਨੇ, ਉਹ ਅਜਿਹੇ ਸਾਧਨ ਖਨੌਰੀ ਥਾਣੇ ਦੇ ਵਿੱਚ ਵੀ ਦੇਖਣ ਨੂੰ ਮਿਲੇ ਨੇ।
ਅਤੇ ਨਾਲ ਗੱਲ ਦੱਸ ਦਈਏ ਕਿ ਉੱਥੇ ਹੀ ਖਨੌਰੀ ਥਾਣੇ ਦੇ ਬਿਲਕੁਲ ਹੀ ਨਜ਼ਦੀਕ ਜਿਹੜਾ ਹਨੂਮਾਨ ਮੈਰਿਜ ਪੈਲਸ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਉਹ ਡਿਟੇਨ ਕਰਕੇ ਰਾਤ ਤੋਂ ਹੀ ਰੱਖਿਆ ਹੋਇਆ ਹੈਗਾ। ਕਿਹਾ ਜਾ ਰਿਹਾ ਹੈ ਕਿ ਇੱਥੋਂ ਮੋਰਚੇ ਦੇ ਵਿੱਚੋਂ 400 ਤੋਂ ਵੱਧ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ। ਤਾਂ ਤੇ ਜਿੰਨੇ 400 ਕਿਸਾਨ ਨੇ ਉਹਨਾਂ ਨੂੰ ਇੱਕ ਤਾਂ ਖਨੌਰੀ ਦੇ ਵਿੱਚ ਰੱਖਿਆ ਗਿਆ, ਇੱਕ ਜਾਣਕਾਰੀ ਮਿਲੀ ਹੈ ਕਿ ਪਾਤੜਾਂ ਦੇ ਵਿੱਚ ਵੀ ਜਿਹੜਾ ਕਿਸਾਨਾਂ ਨੂੰ ਉਹ ਰੱਖਿਆ ਗਿਆ ਹੈਗਾ। ਵੱਖ-ਵੱਖ ਜਗ੍ਹਾ ਦੇ ਉੱਪਰ ਕਿਸਾਨਾਂ ਨੂੰ ਜਿਹੜਾ ਉਹ ਰੱਖਿਆ ਗਿਆ ਹੈਗਾ। ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਕਿਸਾਨ ਨੇ ਉਹ ਆਪਣੇ ਟਰੈਕਟਰ ਟਰਾਲੀਆਂ ਲੈਣ ਦੇ ਲਈ ਆ ਵੀ ਰਹੇ ਨੇ, ਖੁਦ ਆਪਣੇ ਸਾਧਨ ਲੈ ਕੇ ਆ ਰਹੇ ਨੇ, ਨਾਮ ਦਰਜ ਕਰਵਾ ਰਹੇ ਨੇਗੇ ਅਤੇ ਵੱਖ-ਵੱਖ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇਗੇ। ਇਸ ਟਾਈਮ ਜਿੱਥੇ ਅਸੀਂ ਮੌਜੂਦ ਆਂਗੇ, ਹਰਿਆਣੇ ਦੇ ਵਿੱਚ ਮੌਜੂਦ ਹਾਂ, ਸਾਡੇ ਪਿੱਛੇ ਜਿਹੜਾ ਪੰਜਾਬ ਹੈ, ਖਨੌਰੀ ਮੋਰਚਾ ਇਹ, ਤਾਂ ਅੰਦਰ ਜਾਣ ਦੀ ਮੀਡੀਆ ਨੂੰ ਇਜਾਜ਼ਤ ਨਹੀਂ ਹੈ। ਸ਼ਰੇਆਮ ਜੇ ਅਸੀਂ ਗੱਲ ਕਰੀਏ ਤਾਂ ਕਹਿ ਸਕਦੇ ਹਾਂ ਕਿ ਉਹੀ ਮੀਡੀਆ ਜਾ ਸਕਦਾ ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈ, ਪੰਜਾਬ ਪੱਖੀ, ਪੰਜਾਬ ਸਰਕਾਰ ਦੀ ਗੱਲ ਕਰਦਾ ਹੈ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰਦਾ ਹੈਗਾ। ਮੋਰਚੇ ਨੂੰ ਉਹਨਾਂ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਦੇ ਹਿਸਾਬ ਦੇ ਨਾਲ ਦਿਖਾਉਣ ਦੀ ਜਿਹੜਾ ਮੀਡੀਆ ਗੱਲਬਾਤ ਕਰਦਾ ਜਾਂ ਕੋਸ਼ਿਸ਼ ਕਰਦਾ ਹੈਗਾ, ਸਿਰਫ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਹੈ, ਬਾਕੀਆਂ ਨੂੰ ਜਿਹੜਾ ਉਹ ਬਾਹਰੀਓਂ ਮੋੜ ਦਿੱਤਾ ਜਾਂਦਾ, ਚਾਹੇ ਨੈਸ਼ਨਲ ਮੀਡੀਆ ਜਾਂ ਫਿਰ ਹੋਰ ਹੈ। ਜਿੱਥੇ ਕਦੇ ਅੰਦੋਲਨ ਚੱਲਦਾ ਸੀ ਇਹ, ਤਾਂ ਅੰਦੋਲਨ ਦੇ ਵਿੱਚ ਪੰਜਾਬ ਦਾ ਬਹੁਤਾ ਮੀਡੀਆ ਕਹਿ ਸਕਦੇ ਹਾਂ ਕਿ 50 ਤੋਂ ਪਲੱਸ ਚੈਨਲ ਇੱਥੇ ਹਰ ਰੋਜ਼ ਮੌਜੂਦ ਹੁੰਦੇ ਸੀ, ਮੋਰਚੇ ਦੀ ਕਵਰੇਜ ਹੁੰਦੀ ਸੀ। ਪਰ ਨਾ ਤਾਂ ਹੁਣ ਦੂਰੋਂ ਕਵਰੇਜ ਹੋ ਰਹੀ ਹੈ, ਨਾ ਕਿਤੋਂ ਨਜ਼ਦੀਕ ਤੋਂ ਕਵਰੇਜ ਹੋ ਰਹੀ ਹੈ, ਨਾ ਹੀ ਜਿਹੜਾ ਦਿਖਾਇਆ ਜਾ ਰਿਹਾ ਹੈਗਾ ਕਿ ਕਿੱਥੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਉਹ ਡੰਪ ਕੀਤੇ ਗਏ ਨੇ, ਨਾ ਹੀ ਇਹ ਚੀਜ਼ ਦੂਰੋਂ ਦਿਖਾਈ ਜਾ ਰਹੀ ਹੈ ਕਿ ਐਕਸ਼ਨ ਕਿਸ ਤਰੀਕੇ ਨਾਲ ਹੋ ਰਿਹਾ, ਤੋੜ ਭੰਨ ਕਿਸ ਤਰੀਕੇ ਨਾਲ ਤੰਬੂਆਂ ਦੀ ਕੀਤੀ ਜਾ ਰਹੀ ਹੈ, ਜੇਸੀਬੀ ਮਸ਼ੀਨ ਲਾਈ ਹੋਈ ਹੈਗੀ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਸਮੇਂ ਤੇ ਕਿਹਾ ਸੀ ਕਿ ਉਹ ਪੰਜਾਬ ਦੇ ਕਿਸਾਨਾਂ ਦੇ ਮਿੱਤਰ ਕੀੜੇ ਨੇ, ਤਾਂ ਹੁਣ ਲੱਗਦਾ ਕਿ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਮਿੱਤਰ ਕੀੜਾ ਸੀਗਾ, ਕਿਹਾ ਜਾਂਦਾ ਕਿ ਫਸਲਾਂ ਨੂੰ ਮਿੱਤਰ ਕੀੜਾ ਬਚਾਉਂਦਾ ਹੈ ਤੇ ਜਿਹੜੇ ਦੁਸ਼ਮਣ ਕਿਸਾਨਾਂ ਦੇ ਕੀੜੇ ਹੁੰਦੇ ਨੇ ਉਹਨਾਂ ਨੂੰ ਖਾ ਜਾਂਦਾ ਹੈਗਾ। ਤਾਂ ਹੁਣ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਮਿੱਤਰ ਕੀੜਾ ਸੀ, ਉਹ ਪੰਜਾਬ ਦੇ ਕਿਸਾਨਾਂ ਨੂੰ ਹੀ ਲੱਗਦਾ ਕਿ ਖਾਣ ਦੇ ਉੱਪਰ ਲੱਗਿਆ ਹੋਏਗਾ। ਵੱਡੀ ਗੱਲ, ਪੰਜਾਬ ਦੇ ਮੁੱਖ ਮੰਤਰੀ ਨੇ ਜਦੋਂ ਸੰਯੁਕਤ ਕਿਸਾਨ ਮੋਰਚੇ ਨੂੰ ਚੰਡੀਗੜ੍ਹ ਵਾਲੇ ਪਾਸਿਓਂ ਬੇਰੰਗ ਮੋੜਿਆ ਸੀ, ਤਾਂ ਉਸ ਤੋਂ ਇੱਕ ਮੀਟਿੰਗ 'ਚ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਤੁਹਾਨੂੰ ਕੀ ਲੱਗਦਾ ਕਿਸਾਨਾਂ ਨੂੰ ਕਿ ਮੈਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ, ਮੈਂ ਤੁਹਾਨੂੰ ਸਰਕਾਰ ਚਲਾ ਕੇ ਦਿਖਾਊਂਗਾ ਅਤੇ ਜਿਹੜੇ ਤੁਸੀਂ ਜਿਹੜੇ ਅੰਦੋਲਨ ਕਰਦੇ ਹੋ ਇਹਨਾਂ ਨੂੰ ਵੀ ਜਿਹੜਾ ਹਟਾ ਕੇ ਦਿਖਾਊਂਗਾ। ਇੱਕ ਸਿੱਧੀ ਤਰੀਕੇ ਨਾਲ ਕਿਸਾਨਾਂ ਨੇ, ਉਗਰਾਹਾਂ ਜਥੇਬੰਦੀ ਨੇ ਕਿਹਾ ਸੀ ਕਿ ਸਿੱਧੀ ਤੌਰ ਦੇ ਉੱਪਰ ਸੰਯੁਕਤ ਕਿਸਾਨ ਮੋਰਚੇ ਦਾ ਬਿਆਨ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ, ਤਾਂ ਹੁਣ ਉਹ ਸਾਬਤ ਹੋ ਚੁੱਕਿਆ। ਇਸ ਤੋਂ ਪਹਿਲਾਂ ਗੁਰਮੀਤ ਸਿੰਘ ਖੁੱਡੀਆਂ ਤੇ ਕਟਾਰੂ ਚੱਕ ਵੀ ਕਹਿ ਚੁੱਕੇ ਸੀ ਕਿ ਜਿਹੜੀ ਸੰਗਰੂਰ ਦੇ ਵਿੱਚ ਲੱਡੇ ਕੋਠੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇਕੱਠਾ ਕੀਤਾ ਜਾ ਰਿਹਾ ਹੈਗਾ, ਉਸ ਦਾ ਕੋਈ ਮੰਤਵ ਨਹੀਂ ਕਿ ਸ਼ੰਭੂ ਅਤੇ ਖਨੌਰੀ ਦੇ ਉੱਪਰ ਜਿਹੜਾ ਕਾਰਵਾਈ ਹੋਵੇ। ਪਰ ਗੁਰਮੀਤ ਸਿੰਘ ਖੁੱਡੀਆਂ ਤੇ ਕਟਾਰੂ ਚੱਕ ਦੀ ਵੀਡੀਓ ਜਿਹੜੀ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਪਰ ਨਹੀਂ ਆਉਂਦੀ। ਹੋਰ ਸਾਰੇ ਲੀਡਰ, ਚਾਹੇ ਉਹ ਮੀਤ ਹੇਅਰ ਹੋਣ ਜਾਂ ਫਿਰ ਹਰਪਾਲ ਸਿੰਘ ਚੀਮਾ ਹੋਣ ਜਾਂ ਫਿਰ ਤਰੁਣ ਚੁੰਗ ਜਾਂ ਇਹਨਾਂ ਦੇ ਮਾਲਵਿੰਦਰ ਕੰਗ ਐਮਪੀ ਹੋਣ, ਸਾਰਿਆਂ ਦੀਆਂ ਵੀਡੀਓ ਸੋਸ਼ਲ ਮੀਡੀਆ ਪੇਜ ਤੇ, ਆਮ ਆਦਮੀ ਪਾਰਟੀ ਦੇ ਪੇਜ ਤੇ ਪਾਈਆਂ ਜਾਂਦੀਆਂ ਨੇ ਤੇ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਵਪਾਰ ਨੂੰ ਵੱਡੀ ਠੇਸ ਪਹੁੰਚ ਰਹੀ ਸੀ, ਤਾਂ ਕਰਕੇ ਇਹ ਅੰਦੋਲਨ ਹਟਾਉਣਾ ਜ਼ਰੂਰੀ ਸੀ। ਬੜੇ ਸਵਾਲ ਨਿਕਲਦੇ ਨੇ ਇਸ ਅੰਦੋਲਨ ਦੇ ਵਿੱਚੋਂ ਤੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।